ਮੈਂ harmailpreet। ਇਸ ਵੇਲੇ ਅਸੀਂ ਖੜ੍ਹੇ ਹਾਂ ਗਿੱਦੜਬਾਹਾ ਹਲਕੇ ਦੇ ਵਿੱਚ ਪੈਂਦੇ ਪਿੰਡ ਲੋਹਾਰਾ ਵਿੱਚ। ਪਿੰਡ ਲੋਹਾਰਾ ਦੇ ਵਿੱਚ ਵੀ ਗਿੱਦੜਬਾਹੇ ਹਲਕੇ ਦੀ ਚੋਣ ਦੇ ਰੰਗ ਢੰਗ ਸਾਨੂੰ ਦਿਖਾਈ ਦਿੰਦੇ ਨੇ। ਲਗਾਤਾਰ ਇੱਥੇ ਉਮੀਦਵਾਰ ਚੋਣ ਪ੍ਰਚਾਰ ਲਈ ਆ ਰਹੇ ਨੇ, ਪਰ ਪਿੰਡ ਦੇ ਵਿੱਚੋਂ ਲੰਘਦਿਆਂ ਇੱਕ ਬਹੁਤ ਵੱਡੀ ਸਮੱਸਿਆ ਦਾ ਸਾਨੂੰ ਜਿਹੜਾ ਝਲਕਾਰਾ ਉਹ ਦੇਖਿਆ। ਇੱਕ ਐਸੀ ਇਮਾਰਤ ਦੇਖੀ ਜਿਹੜੀ ਲਗਭਗ ਖੰਡਰ ਹੋ ਚੁੱਕੀ ਹੈ। ਇਹ ਇਮਾਰਤ ਜਿਹੜੀ ਤੁਸੀਂ ਦੇਖ ਰਹੇ ਹੋ, ਇਹ RO ਦੀ ਹੈ। ਇਸ RO ਦਾ ਉਦਘਾਟਨ manpreetbadal ਹੋਰਾਂ ਨੇ ਕੀਤਾ ਸੀਗਾ। ਤੁਸੀਂ ਦੇਖ ਸਕਦੇ ਹੋ, ਪ੍ਰਕਾਸ਼ ਸਿੰਘ ਬਾਦਲ ਜਿਸ ਵੇਲੇ ਮੁੱਖ ਮੰਤਰੀ ਸਨ, ਮਾਣਯੋਗ ਮਨਪ੍ਰੀਤ ਸਿੰਘ ਬਾਦਲ ਜਿਹੜੇ ਉਸ ਵੇਲੇ ਵਿੱਤ ਤੇ ਯੋਜਨਾ ਮੰਤਰੀ ਸਨ, ਉਹਨਾਂ ਨੇ ਇਸ ਦਾ ਉਦਘਾਟਨ 6/6/8 ਦੇ ਵਿੱਚ ਕੀਤਾ ਸੀ। ਤੇ ਇਸ ਤੋਂ ਬਾਅਦ ਪਿੰਡ ਵਾਸੀਆਂ ਦਾ ਦੱਸਣਾ ਕਿ ਕੁਝ ਸਾਲ ਇਹ RO ਚੱਲਿਆ, ਫਿਰ ਇਸ ਦੇ ਵਿੱਚ ਖਰਾਬੀਆਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਹੁਣ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਇਸ ਦੀ ਤਮਾਮ ਮਸ਼ੀਨਰੀ ਜੋ ਹੈ ਉਹ ਲਗਭਗ ਆਊਟਡੇਟਡ ਹੋ ਚੁੱਕੀ ਹੈ, ਉਸ ਨੂੰ ਦੁਬਾਰਾ ਚਲਾਇਆ ਨਹੀਂ ਜਾ ਸਕਦਾ ਜਾਂ ਉਸ 'ਤੇ ਬਹੁਤ ਜ਼ਿਆਦਾ ਖਰਚ ਆਏਗਾ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਤਾਂ ਇਹ RO ਬਿਲਕੁਲ ਹੀ ਬੰਦ ਹੋ ਗਿਆ। ਕੀ ਕਹਿੰਦੇ ਨੇ ਪਿੰਡ ਵਾਸੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਲਵਾਇਆ ਸੀਗਾ।
ਹੂੰ ਲੈ ਕਰ ਲਓ।
ਉਸ ਤੋਂ ਬਾਅਦ ਬਸ ਉਹਨਾਂ ਨੇ ਇਕੱਲੇ ਲਵਾ ਤੇ ਇਹ ਕਿਹਾ ਸਾਲ 6 ਮਹੀਨੇ ਚੱਲਿਆ, ਉਸ ਤੋਂ ਬਾਅਦ ਇਹਦੀ ਕੋਈ ਕੇਅਰ ਨਹੀਂ ਹੋਈ, ਲਵਾਸ ਛੱਡ ਦਿੱਤਾ ਗਿਆ ਇਹਨੂੰ।
ਹੂੰ ਲਵਾਰ ਛੱਡਦਾ।
ਹਾਂਜੀ।
ਬਾਈ ਜੀ, ਸਰਕਾਰਾਂ ਦਾ ਕੰਮ ਹੁੰਦਾ ਹੈ ਤੁਹਾਨੂੰ ਪਿੰਡ ਨੂੰ ਸਹੂਲਤ ਮੁਹੱਈਆ ਕਰਵਾਉਣਾ, ਉਹਦੀ ਰੇਖ ਦੇਖ ਕਰਨੀ ਕਿਹਦੀ ਜ਼ਿੰਮੇਵਾਰੀ ਬਣਦੀ ਹੈ?
ਰੇਖ ਦੇਖ ਜੀ, ਜਿੰਨਾ ਚਿਰ ਤਾਂ ਸਿਸਟਮ ਚੱਲੀ ਗਿਆ ਓਨਾ ਚਿਰ ਚੱਲੀ ਗਿਆ ਜੀ, ਅਤੇ ਉਦੋਂ ਬਾਅਦ ਜਦੋਂ ਮਨਪ੍ਰੀਤ ਸਿੰਘ ਬਾਦਲ ਆਪ ਹੀ ਹਲਕਾ ਹੀ ਛੱਡ ਗਏ ਸਾਡਾ ਜੀ, ਅਤੇ ਇਹ ਵੀ ਫਿਰ ਖਰਾਬ ਹੋਣਾ ਹੀ ਸੀ ਜੀ ਜਦੋਂ ਕਿਸੇ ਨੇ
ਹੂੰ ਹੂੰ
ਨਹੀਂ, ਇਹ ਤਾਂ ਬਾਅਦ ਚ ਪੰਚਾਇਤਾਂ ਨੇ ਸੰਭਾਲਣੇ ਸੀ, ਮਨਪ੍ਰੀਤ ਨੇ ਥੋੜ੍ਹਾ ਸੰਭਾਲਣੇ।
ਇਹ ਤਾਂ ਬਾਅਦ ਚ ਪੰਚਾਇਤਾਂ ਦਾ ਮਤਲਬ ਨਹੀਂ ਹੁੰਦਾ ਕਿ ਪੰਚਾਇਤਾਂ ਨੇ ਸੰਭਾਲਣਾ ਹੁੰਦਾ।
ਪੰਚਾਇਤ ਵੀ akalidal ਦੀ ਸੀ ਜੀ, ਉਹਨਾਂ ਨੇ ਸੰਭਾਲਣਾ ਸੀਗਾ, ਉਹਨਾਂ ਨੇ ਨਹੀਂ ਸੰਭਾਲਿਆ ਜੀ।
ਅੱਛਾ, ਨਹੀਂ ਸੰਭਾਲਿਆ।
ਹਾਂਜੀ।
ਕਿੰਨੀ ਆਬਾਦੀ ਤੁਹਾਡੇ ਪਿੰਡ ਦੀ?
ਸਾਡੀ 1300 ਕੁਛ ਆ ਜੀ।
1300 ਕੁਛ ਹੈ।
ਹਾਂਜੀ।
ਪਾਣੀ ਫਿਰ ਕੀ ਕਰਦੇ ਹੁਣ?
ਪਾਣੀ ਹੁਣ ਕਿਵੇਂ ਕਰਦੇ ਹੋ?
ਪਾਣੀ ਹੁਣ ਦੋਦਿਓਂ ਲੈ ਕੇ ਆਉਂਦੇ ਆ ਜੀ ਪਾਣੀ।
ਅੱਛਾ, ਦੁੱਧ ਲੈ ਕੇ ਆਉਂਦੇ ਹੋ, ਪੀਣ ਵਾਲਾ ਪਾਣੀ ਦੁੱਧ ਲੈ ਕੇ ਆਉਂਦੇ ਹੋ
ਹਾਂਜੀ।
ਸਾਰਾ ਪਿੰਡ
ਹਾਂਜੀ, ਸਾਰਾ ਪਿੰਡ ਜੀ।
ਸਾਰਾ ਪਿੰਡ? ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੁੱਧ ਪਾਣੀ ਲੈ ਕੇ ਆਉਂਦਿਆਂ ਨੂੰ?
ਬਸ ਸਾਲ ਕੁ ਚੱਲੇ, 9 ਤੋਂ 10 ਤਾਈਂ ਵੇਖ ਲਓ ਬਸ, ਉਦੋਂ ਬਾਅਦ 10 ਸਾਲ ਹੋ ਗਏ ਉੱਥੋਂ ਹੀ ਚੱਲੀ ਜਾਂਦਾ।
ਹੂੰ ਉੱਥੋਂ ਹੀ ਚੱਲੀ ਜਾਂਦਾ।
14 ਸਾਲ ਹੋ ਗਏ,
14 ਸਾਲ ਹੋ ਗਏ।
ਹਾਂਜੀ ਹਾਂਜੀ।
ਕੀ 14 ਸਾਲ ਹੋ ਗਏ ਤੁਹਾਡੇ ਪਿੰਡ ਦੇ ਵਿੱਚ ਦੋ ਸਰਕਾਰਾਂ ਚੱਲ ਗਈਆਂ ਇਹ ਤੋਂ ਪਹਿਲਾਂ, ਤਿੰਨ ਚੱਲ ਗਈਆਂ,
ਹਾਂਜੀ ਹਾਂਜੀ।
ਦੁਬਾਰਾ RO ਨਹੀਂ ਲੱਗਿਆ?
ਦੁਬਾਰਾ RO ਨਹੀਂ ਲੱਗਿਆ ਗਾ?
ਨਹੀਂ ਲੱਗਿਆ ਜੀ।
ਕੀ ਗੱਲ, ਕੋਈ ਪਿੰਡ ਨੇ ਡਿਮਾਂਡ ਨਹੀਂ ਕੀਤੀ?
ਇਹ ਡਿਮਾਂਡਾਂ ਤਾਂ ਬਹੁਤ ਕਰਦੇ ਸੀ ਜੀ, ਜਿਵੇਂ ਹੁਣ ਸਾਡੇ ਮੰਡੀ ਬਣਾਈ ਜਾਵੇ ਪਿੰਡ 'ਚ।
ਹੂੰ
10 ਸਾਲ ਅਕਾਲੀ ਸਰਕਾਰ ਟੱਪ ਗਈ, ਨਹੀਂ ਕਿਸੇ ਨੇ ਸੁਣੀ ਜੀ।
ਹੂੰ ਹੂੰ
ਵੀ ਸਾਡੇ RO ਅਸੀਂ ਕਿਹਾ ਸੀ ਵੀ ਇਹਨੂੰ ਠੀਕ ਕਰਾਓ, ਚਾਲੂ ਕਰਾਓ, ਨਹੀਂ ਗੱਲ ਸੁਣੀ ਕਿਸੇ ਨੇ।
ਹੂੰ ਹੂੰ
ਨਹੀਂ, ਅਕਾਲੀ ਵੀ ਟੱਪ ਗਈ, ਕਾਂਗਰਸ ਵੀ ਟੱਪ ਗਈ, ਤੀਜੀ ਵੀ ਟੱਪਣ ਵਾਲੀ ਹੈ।
ਹਾਂਜੀ, ਇਹਨਾਂ ਦੀ ਵੀ 3 ਸਾਲ ਟੱਪ ਗਈ ਜੀ।
ਹਾਂ, ਨਹੀਂ ਤੁਹਾਡੇ ਕਾਂਗਰਸ ਦੇ ਵੀ ਟੱਪ ਗਈ, ਉਹਨਾਂ ਨੇ ਕਿਉਂ ਨਹੀਂ ਬਣਾਇਆ?
ਹਾਂਜੀ ਹਾਂਜੀ। ਇਹ ਜੀ ਫਿਰ ਅੱਡੋ ਅੱਡੀ ਸਰਕਾਰਾਂ ਦੇ ਕੰਮ ਹੁੰਦੇ ਆ।
ਇਹ ਹੁੰਦਾ ਵੀ ਇਹ ਅਕਾਲੀਆਂ ਨੇ ਬਣਾਇਆ ਸੀ, ਇਹਨੂੰ ਆਪਾਂ ਛੇੜਨਾ ਹੀ ਨਹੀਂ, ਹੁਣ ਆਪਾਂ ਕੋਈ ਨਵਾਂ ਬਣਾਈਏ।
ਨਹੀਂ ਨਹੀਂ, ਇਸ ਤਰ੍ਹਾਂ
ਐਵੇਂ
ਨਹੀਂ, ਐਵੇਂ ਨਹੀਂ ਹੈਗਾ ਜੀ, ਐਵੇਂ ਨਹੀਂ।
ਦੇ ਸਾਡੀ ਪੰਚਾਇਤ ਦਾ ਇਸ ਤਰ੍ਹਾਂ ਹੈ ਨਹੀਂ।
ਐਕਚੁਅਲ 'ਚ ਗੱਲ ਕੀ ਹੈ ਨਾ ਜੀ ਬਾਈ, ਇਹ ਵੀ ਜਿਵੇਂ ਇਹ ਘੱਟੋ ਘੱਟ ਇਹਨੂੰ ਤੁਸੀਂ ਲਾ ਲਓ ਹਿਸਾਬ 8 ਤੋਂ ਲਾ ਲਓ ਕਿੰਨਾ ਟਾਈਮ ਹੋ ਗਿਆ। ਜਿਹੜੀ ਇਹਦੀ ਉਦੋਂ ਬਾਅਦ ਟਾਈਮ ਟਾਈਮ ਸਿਰ ਇਹਦੀ ਰਿਪੇਅਰ ਹੁੰਦੀ ਰਹੀ ਹੈ, ਚੱਲਦਾ ਰਿਹਾ।
ਹੂੰ ਹੂੰ
ਹੁਣ ਇਹਦੀ ਤਕਨੀਕ ਜਿਹੜੀ ਇਹਦੀ ਟੈਕਨੋਲੋਜੀ ਆ ਉਹ ਜ਼ਿਆਦਾ ਪੁਰਾਣੀ ਹੋ ਗਈ, ਵੀ ਜਿਹੜਾ ਹੁਣ ਇਹਦੇ 'ਤੇ ਜਿਹੜਾ ਖਰਚਾ ਹੈਗਾ
ਆਊਟਡੇਟਡ ਹੋ ਗਈ,
ਹੂੰ
ਉਹ ਬਹੁਤ ਜ਼ਿਆਦਾ ਆ ਉਹਨੇ ਰੇਟ 'ਚ।
ਨਵੇਂ ਨਾਲੋਂ ਜ਼ਿਆਦਾ ਹੈ, ਤੇ ਨਵੇਂ ਲਵਾ ਲਓ ਫਿਰ।
ਹਾਂਜੀ ਬਿਲਕੁਲ, ਹਾਂ, ਨਵਾਂ ਲਵਾਉਣ ਦੀ ਜ਼ਰੂਰਤ ਹੈਗੀ ਹੈ। ਜਿਹੜੀਆਂ ਹੁਣ ਜਿਵੇਂ ਮੌਜੂਦਾ ਸਰਕਾਰ 2-2.5 ਸਾਲ ਹੋ ਗਏ ਇਹਨਾਂ ਨੂੰ ਮਤੇ ਪਾ ਕੇ ਦਿੱਤੇ ਹੋਏ ਅਸੀਂ, ਸਰਕਾਰ ਨੂੰ ਚਾਹੀਦਾ ਕਿ ਦੇਖੋ ਕਿਵੇਂ ਕੈਂਸਰ ਦੇ ਤੁਹਾਨੂੰ ਪਤਾ ਕਾਲੇ ਪੀਲੀਏ ਦੇ ਬਹੁਤ ਪੇਸ਼ੈਂਟ ਆ ਸਾਡੇ ਪਿੰਡ 'ਚ, ਵੀ ਹੁਣ ਇਹਨਾਂ ਨੂੰ ਚਾਹੀਦਾ ਕਿ ਇਹਨੂੰ ਇਹ ਇੱਕ ਕਬਾੜ ਹੋ ਚੁੱਕਿਆ ਜੀ ਅਤੇ ਬਿਲਡਿੰਗ ਤੋਂ ਕੰਮ ਲਿਆ ਜਾ ਸਕਦਾ।
ਹੂੰ ਹੂੰ ਹੂੰ।
ਬਾਕੀ ਜਿਹੜੀ ਇਕਵਿਪਮੈਂਟ ਇਹਦੇ ਵਿੱਚ ਹੈਗੀ ਆ, ਟੈਂਕੀਆਂ ਵਗੈਰਾ ਪਲਾਸਟਿਕ ਦੀਆਂ ਹੈਗੀਆਂ ਅੰਦਰ ਕੰਮ ਦੇਣੀ ਹੈ, ਪਰ ਜਿਹੜੀ ਇਹ ਮਸ਼ੀਨਰੀ ਹੈ ਇਹ ਬੇਕਾਰ ਹੋ ਚੁੱਕੀ ਹੈ, ਇਹਦੀ ਜਗ੍ਹਾ 'ਤੇ ਨਵੀਂ ਲੱਗੂਗੀ ਜੀ।
ਨਹੀਂ, ਕੁਛ ਨਾ ਕੁਛ ਤਾਂ ਫਾਇਦਾ ਹੋ ਸਕਦਾ ਜੇ ਸਰਕਾਰ ਚਾਹਵੇ ਜਾਂ ਤੁਹਾਡੀ ਪੰਚਾਇਤ ਮਤਾ ਪਾਵੇ।
ਬਿਲਕੁਲ ਬਿਲਕੁਲ ਜੀ, ਇਹ ਸਕ੍ਰੈਪ 'ਚ ਤਾਂ ਇਹ ਕੋਈ 15-20 ਹਜ਼ਾਰ ਵੱਟਿਆ ਜਾਊਗਾ। 1.5 ਲੱਖ ਦਾ ਪ੍ਰੋਜੈਕਟ ਆ ਸਾਰਾ, ਉਹਦੇ 'ਚੋਂ ਟੈਂਕੀਆਂ ਸਾਡੇ ਕੋਲ ਹੈਗੀਆਂ, ਵੀ ਮਤਲਬ ਲੱਖ ਕੁ ਰੁਪਈਆ ਅਪਰੋਕਸੀਮੇਟਲੀ ਇਹਦੇ 'ਚ ਖਰਚਾ ਆਊਗਾ ਅਤੇ ਇਹ ਚਾਲੂ ਹੋ ਸਕਦਾ ਜੀ।
ਹੂੰ ਹੂੰ ਹੂੰ। ਚਾਲੂ ਹੋ ਸਕਦਾ।
ਜੀ
ਅੱਛਾ, ਹੁਣ ਤਾਂ ਸਾਰੀਆਂ ਪਾਰਟੀਆਂ ਦੇ ਨੇਤਾ ਆ ਰਹੇ ਆ, ਹੁਣ ਤੁਸੀਂ ਡਿਮਾਂਡ ਰੱਖਦੇ ਹੋ?
ਹਾਂਜੀ ਹਾਂ, ਬਿਲਕੁਲ ਚਾਹੀਦਾ ਜੀ, ਬਿਲਕੁਲ ਚਾਹੀਦਾ ਸੀ।
ਨਹੀਂ, ਤੁਸੀਂ ਮਤਲਬ ਪਰਸਨਲੀ ਉਹਨਾਂ ਨਾਲ ਅੱਗੇ ਡਿਮਾਂਡ ਰੱਖੀ ਹੈ ਕੋਈ?
ਹੁਣ ਤਾਂ ਦੇਖੋ ਇਲੈਕਸ਼ਨਾਂ ਦੇ ਦੌਰਾਨ ਤਾਂ ਲੀਡਰਾਂ ਦਾ ਉਹ ਤੁਹਾਨੂੰ ਪਤਾ ਵੋਟਾਂ ਮੰਗਣ ਤਾਂ ਆ ਹੀ ਜਾਂਦੇ ਆ, ਪਰ ਇਹ ਚਾਹੀਦਾ ਸੀਗਾ ਕਿ ਪਹਿਲਾਂ ਵੀ ਸਾਰਿਆਂ ਨੂੰ ਪਤਾ।
ਹੂੰ ਹੂੰ। ਨਹੀਂ, ਵੈਸੇ ਤਾਂ ਚਲੋ ਲੀਡਰਾਂ ਕੋਲ ਜਾਣਾ ਪੈਂਦਾ, ਹੁਣ ਤੁਹਾਡੇ ਕੋਲੇ ਆ ਰਹੇ ਤਾਂ ਤੁਸੀਂ ਹੁਣ ਇਹ ਮੰਗ ਰੱਖਦੇ ਹੋ ਉਹਨਾਂ ਦੇ ਸਾਹਮਣੇ?
ਹੁਣ ਤਾਂ ਫਿਰ ਜੀ ਅਗਲੇ ਕੋਲੇ ਬਹਾਨਾ ਹੈਗਾ ਕਿ ਹੁਣ ਚੋਣ ਜਾਬਤਾ ਲੱਗਿਆ ਸੀ, ਕਰ ਨਹੀਂ ਸਕਦੇ, ਇਲੈਕਸ਼ਨ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਜੀ।
ਨਹੀਂ, ਮੰਗ ਤਾਂ ਹੁਣ ਹੀ ਰੱਖੋਗੇ, ਇਲੈਕਸ਼ਨ ਤੋਂ ਬਾਅਦ।
ਹਾਂਜੀ, ਮੰਗ ਜ਼ਰੂਰ, ਮਤਾ ਨਹੀਂ ਮਤਾ ਪਾ ਕੇ ਦਿੱਤਾ ਹੋਇਆ ਸੀ, ਮਤਾ ਪਾ ਕੇ ਦਿੱਤਾ ਹੋਇਆ ਆਲਰੇਡੀ।
ਇਲੈਕਸ਼ਨ ਤੋਂ ਬਾਅਦ ਕੌਣ ਲੱਭਦਾ ਹੈ? ਹੂੰ। ਅੱਛਾ,
ਗਿੱਦੜਬਾਹਾ ਚੋਣ ਜਿਮਨੀ ਚੋਣ ਹੋ ਰਹੀ ਹੈ ਔਰ ਲਗਾਤਾਰ ਕਹਿੰਦੇ ਰਾਜਾ ਵੜਿੰਗ 3 ਵਾਰ MLA ਰਹੇ ਇੱਥੋਂ। ਕੀ ਤੁਹਾਡੇ ਪਿੰਡ ਦਾ ਇਸ ਵੱਲ ਧਿਆਨ ਨਹੀਂ ਹੈਗਾ?
ਨਹੀਂ ਜੀ, ਉਹਨਾਂ ਦਾ ਧਿਆਨ ਤਾਂ ਹੈਗਾ ਜੀ, ਜਦੋਂ ਕਿਹਾ ਹੀ ਨਹੀਂ ਕਿਸੇ ਨੇ ਜੀ।
ਹੂੰ। ਅੱਛਾ, ਕਿਹਾ ਨਹੀਂ ਕਿਸੇ ਨੇ।
ਉਹ ਤਾਂ ਫਿਰ ਦਿਖਦਾ ਹੀ ਹੈ ਤੇ। ਅੱਛਾ, ਕਿਹਾ ਹੀ ਨਹੀਂ।
ਹਾਂਜੀ, ਇਹ ਕਿਸੇ ਨੇ ਡਿਮਾਂਡ ਹੀ ਨਹੀਂ ਰੱਖੀ। ਅਸੀਂ
ਪ੍ਰਾਈਵੇਟ ਫਿਲਟਰ ਹੈ ਨਾ ਜੀ,
ਹੈਂ?
ਤਾਂ ਕਹਿ ਰਹੇ ਹਾਂ ਜੀ।
ਪ੍ਰਾਈਵੇਟ ਫਿਲਟਰ ਜਿਹੜੇ ਆ ਪ੍ਰਾਈਵੇਟ ਚੱਲੀ ਜਾਂਦੇ ਆ, ਪ੍ਰਾਈਵੇਟ ਹੀ ਅਗਲਾ ਉਹਨਾਂ ਤੋਂ ਹੀ ਲੱਗਿਆ ਪਾਣੀ ਪੂਣੀ ਵੀ।
ਹੂੰ। ਅੱਛਾ, ਉਹਨਾਂ ਪਾਣੀ ਮਤਲਬ ਤੁਹਾਨੂੰ ਚਾਹੀਦਾ ਨੀਗਾ ਪਿੰਡ ਦੇ ਵਿੱਚ ਜੇ RO ਚੱਲ ਜੇ ਤਾਂ ਅਸੀਂ ਘਰੇ ਵਰਤ ਲਈਏ।
ਨਹੀਂ ਚਾਹੀਦਾ ਜੀ, ਜ਼ਰੂਰੀ ਹੈ, ਚੱਲ ਜੇ ਤਾਂ ਬਹੁਤ ਵਧੀਆ ਹੈ।
ਨਹੀਂ, ਸਾਨੂੰ ਡਿਮਾਂਡ ਆ ਜੀ, ਅਸੀਂ ਆਖਿਆ ਵਾਟਰ ਬਾਕਸ 'ਤੇ ਫਿਲਟਰ ਫਿੱਟ ਕਰ ਦਿਓ ਜੀ, ਸਾਰਿਆਂ ਨੂੰ ਪਾਣੀ ਆਵੇ ਜੀ ਇਕੱਠਾ ਹੋ ਕੇ।
ਹੂੰ।
ਉੱਥੇ ਵੀ ਨਹੀਂ ਲਾਇਆ ਗਿਆ ਜੀ। ਉੱਥੇ ਬਹੁਤ ਇਹਨਾਂ ਨੇ ਮਤੇ ਪਾ ਕੇ ਦਿੱਤੇ ਪੰਚਾਇਤ ਨੇ, ਨਹੀਂ ਲੱਗਿਆ ਜੀ।
ਉੱਥੇ ਹੁੰਦਾ। ਹੂੰ। ਹੁਣ ਤੁਸੀਂ ਪਾਣੀ ਕਿੱਥੋਂ ਲੈ ਕੇ ਆਉਂਦੇ ਹੋ?
ਹੁਣ ਦੋਦੇ ਤੋਂ ਲੈ ਕੇ ਨਾ 2.5-3 ਕਿਲੋਮੀਟਰ ਪੈ ਜਾਂਦਾ ਉੱਥੋਂ।
ਪ੍ਰਾਈਵੇਟ ਫਿਲਟਰ ਹੈ ਜਾਂ ਜਿਵੇਂ ਉਹ ਘਰਾਂ 'ਚ ਸਪਲਾਈ ਕਰਦੇ ਆ।
ਉੱਥੋਂ ਉਹ ਸੇਵਾ ਹੀ ਕਰ ਰਹੇ ਆ ਵੈਸੇ, ਕੋਈ ਮੁੱਲ ਵੀ ਲੈ ਰਹੇ ਆ ਅਤੇ ਕੋਈ ਉੱਥੋਂ ਹੀ ਭਰ ਲੈ ਕੇ ਆਉਂਦੇ ਆ।
ਹੂੰ। ਉੱਥੇ ਭਰ ਕੇ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ
ਬੰਦਾ ਚਲੋ ਪਾਣੀ ਦਾ ਮੁੱਲ ਤੁਹਾਨੂੰ ਫ੍ਰੀ ਦੇ ਰਿਹਾ, ਲੇਕਿਨ ਆਉਣ ਜਾਣ ਦੀ ਦਿੱਕਤ ਤਾਂ ਹੈਗੀ ਹੈ ਨਾ।
ਹਾਂਜੀ ਹਾਂਜੀ। ਉਹ ਤਾਂ ਹੈਗੀ ਜੀ, ਉਹਨੂੰ ਜਦ ਪੈਟਰੋਲ ਸਾੜ ਲੈਂਦੇ ਜੀ, ਨਾਲੇ ਟਾਈਮ ਲੱਗਦਾ ਜੀ।
ਹੂੰ ਹੂੰ ਹੂੰ
ਹੁਣ ਜਵਾਕ ਸੜਕ 'ਤੇ ਜਾਂਦੇ ਕਈ ਵਾਰ, ਵੇਖਦੇ ਨਹੀਂ ਕਿੱਧਰ ਨੂੰ ਜਾਣਾ ਕਿੱਧਰ ਨੂੰ। ਮੇਰਾ ਆਪਦਾ ਐਕਸੀਡੈਂਟ ਹੋ ਗਿਆ ਸੀ ਜੀ।
ਹੂੰ, ਪਾਣੀ ਲਿਆਉਂਦੇ ਹੋ।
ਹਾਂਜੀ, ਅਤੇ
ਹੂੰ।
ਨਹੀਂ, ਇਸ ਮੰਗ ਨੂੰ ਲੈ ਕੇ ਫਿਰ ਪਿੰਡ ਜਿਹੜਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੰਗ ਨਹੀਂ ਰੱਖ ਸਕਦਾ?
ਕਰ ਸਕਦਾ ਜੀ, ਕਰ ਸਕਦਾ।
ਫਿਰ ਕਿਉਂ ਨਹੀਂ ਕਰਦੇ?
ਬਸ ਇਕੱਠੇ ਹੋਣ ਸਾਰੇ ਫੇਰ ਹੀ ਹੈ ਜੀ, ਏਕਾ ਕਰ ਰਹੇ ਸੀ ਪੰਚਾਇਤ ਦਾ।
ਨਹੀਂ, ਹੁਣ ਤਾਂ ਦੇਖੋ ਤੁਹਾਡੇ ਕੋਲ ਲੀਡਰ ਚੱਲ ਕੇ ਆਉਂਦੇ ਆ, ਕੀ ਤੁਸੀਂ ਡਿਮਾਂਡ ਰੱਖੀ ਕਿਤੇ?
ਹਾਂਜੀ ਹਾਂਜੀ। ਨਹੀਂ ਜੀ, ਹੁਣ ਤਾਂ ਮੈਨੂੰ ਤਾਂ ਲੱਗਦਾ ਰੱਖੀ ਨਹੀਂ ਕਿਸੇ ਨੇ। ਹੁਣ ਕਿਉਂ ਉਹਦੇ ਚੋਣ ਜਾਬਤਾ ਲੱਗਿਆ, ਜਦੋਂ ਬਾਅਦ ਵਿੱਚ ਸੋਚਾਂਗੇ, ਕੋਈ ਕਰਾਂਗੇ।
ਹੂੰ। ਬਈ ਇਹੋ ਜਿਹੇ ਉਪਰਾਲੇ ਚਾਹੀਦੇ ਪਿੰਡ ਵਿੱਚ ਕਿ ਨਹੀਂ?
ਬਾਈ ਜੀ ਮਿੱਠੀ ਗੋਲੀ ਦੇ ਜਾਂਦਾ ਕੋਈ ਵੀ ਲੀਡਰ ਆਉਂਦਾ, ਮੈਂ ਤੁਹਾਨੂੰ ਸਿੱਧੀ ਗੱਲ ਹੀ ਦੱਸ ਦਿੰਦਾ।
ਹੂੰ ਹੂੰ
ਹੁਣ ਚੱਲ ਮੰਨਦੇ ਹਾਂ ਚੋਣ ਜਾਬਤਾ ਲੱਗਿਆ, ਊਂ ਜੇ ਕੋਈ ਆਉਂਦਾ ਮੰਨ ਕੇ ਚਲੋ ਚੱਲ ਕਾਂਗਰਸੀ ਆ ਭਾਵੇਂ ਕੋਈ ਵੀ ਲੀਡਰ ਆਉਂਦਾ, ਚਲੋ ਰਾਜਾ ਜਦੋਂ ਦਾ ਆਉਣ ਲੱਗਿਆ, ਪਿੰਡ ਦੇ ਅੱਧੇ ਕੰਮ ਸੁਧਰੇ ਆ।
ਹੂੰ ਹੂੰ ਹੂੰ
RO ਦਾ ਕੰਮ ਉਹਦੇ ਹਜੇ ਕੋਲੇ ਫਾਰਮ ਵੀ ਨਹੀਂ ਗਿਆ। ਜਦੋਂ ਮੈਂ ਆਣਾ ਵੀ ਰਾਜੇ ਕੋਲੇ ਆ ਫਾਰਮ ਜਾ ਵੜਿਆ RO ਦਾ, RO automatic ਚੱਲਣ ਲੱਗ ਜੂਗਾ।
ਹੂੰ ਹੂੰ ਹੂੰ
ਹੋਰ ਸਾਰਿਆਂ ਨੂੰ ਡਿੰਪੀ ਨੂੰ ਵੀ ਫਾਰਮ ਭੇਜ ਕੇ ਵੇਖ, ਸਾਰਿਆਂ ਨੂੰ ਕਹਿ ਤਾ।
ਹੂੰ
ਕੋਈ ਤਾਂ ਕਹਿੰਦਾ ਵਾਟਰ ਬਾਕਸ 'ਚ ਲੱਗੂ, ਕੋਈ ਕਹਿੰਦਾ ਕਿਤੇ ਲੱਗੂਗਾ।
ਹੂੰ
ਮੰਨ ਕੇ ਚਲੋ ਕੱਲ੍ਹ ਨੂੰ ਜੇ ਕਿਸੇ ਦਾ ਨੁਕਸਾਨ ਹੋ ਗਿਆ ਜਾਂ ਕਿਸੇ ਦੇ ਉੱਤੇ ਬੱਸ ਚੜ੍ਹ ਗਈ ਜਾਂ ਟਰੱਕ ਚੜ੍ਹ ਗਿਆ, ਇਹਦੇ ਲੀਡਰ ਜ਼ਿੰਮੇਵਾਰ ਹੋਣਗੇ, ਹੋਰ ਕੋਈ
ਹੂੰ ਹੂੰ
ਨਹੀਂ, ਮਤਲਬ ਪਿਛਲੇ 12-13 ਸਾਲਾਂ ਤੋਂ ਰਾਜਾ ਵੜਿੰਗ ਹੋਰੀ MLA ਤੁਹਾਡੇ ਤੇ ਮੰਗ ਤੁਸੀਂ ਡਿੰਪੀ ਕੋਲੇ ਲੈ ਕੇ ਜਾ ਰਹੇ ਹੋ।
ਜ਼ਿੰਮੇਵਾਰ ਨਹੀਂ। ਡਿੰਪੀ ਮੰਗ ਨਹੀਂ ਬਈ ਜੀ, ਹੁਣ ਪਹਿਲਾਂ ਡਿੰਪੀ ਆਉਂਦਾ ਰਿਹਾ।
ਹੂੰ
ਮੈਂ ਹੁਣ ਆਪਣੇ ਵੱਡੇ ਖੜੇ ਆ ਵੀ ਆਪਾਂ ਬੱਚਿਆਂ ਬਰੋਬਰ ਆਉਂਦੇ ਆ ਉਹਨਾਂ ਦੇ, ਵੀ ਸਾਨੂੰ ਵੀ ਪਤਾ ਵੀ ਅਸੀਂ ਜਾਂਦੇ ਹਾਂ ਜਦੋਂ ਪਾਣੀ ਲੈਣ, ਵੀ ਜੇ ਸਾਡੇ ਤੋਂ ਕੁਛ ਲੱਗ ਜੇ ਕਾਹੇ 'ਚ, ਹੁਣ ਘਰ ਦੇ ਤਾਂ ਵੱਡੇ ਲੜਨਗੇ ਵੀ ਤੁਸੀਂ ਜਾਣ ਕੇ ਮਾਰੇ ਵਿੱਚ।
ਹੂੰ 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 ਹੂੰ
ਤੇ ਹੁਣ ਜੇ ਲੀਡਰਾਂ ਮੂਹਰੇ ਰੱਖਦੇ ਆ ਵੀ ਜਾ ਕੇ ਵੀ ਕਹਿੰਦੇ ਆ ਵੀ RO ਚਲਾਓ, ਕਹਿੰਦੇ ਆ ਕੋਈ ਗੱਲ ਨਹੀਂ ਕਰਦੇ ਆ।
ਹੂੰ
ਪਹਿਲਾਂ ਕਿਹਾ ਸੀ, ਡਿੰਪੀ ਆਇਆ ਸੀਗਾ ਇੱਕ ਵਾਰੀ, ਉਦੋਂ ਮੈਂ 2-3 ਵਾਰੀ ਮੈਂ ਖੁਦ ਕਿਹਾ ਸੀਗਾ, ਕਿਸੇ ਨੇ ਗੱਲ ਨਹੀਂ ਸੁਣੀ।
ਹੂੰ ਹੂੰ। ਕਿਸੇ ਨੇ ਗੱਲ ਨਹੀਂ।
ਹਾਂ,
ਆਹ ਦੇਖੋ ਮਤਾ ਪਾ ਕੇ
ਡਿੰਪੀ ਦਾ ਕਹਿੰਦੇ ਸਰਕਾਰ ਵੀ ਹੈਗੀ ਆ।
ਡਿੰਪੀ ਬਾਈ ਗੱਲ ਹੀ ਨਹੀਂ ਸੁਣਦਾ, ਮਿੱਠੀ ਗੋਲੀ ਦੇ ਜਾਂਦਾ, ਟੌਫੀ ਚੂਸੀ ਜਾਂਦੇ ਆ।
ਅੱਛਾ।
ਤੇ ਇਦੋਂ ਤੇ ਕੁਛ ਨਹੀਂ। manpreetbadal ਆ ਗਿਆ, ਹੁਣ ਉਹ ਵੀ ਮਿੱਠੀ ਗੋਲੀ ਦੇਈ ਜਾਂਦਾ।
ਹੂੰ ਹੂੰ
ਭਾਵੇਂ ਕੋਈ ਵੀ ਮੰਨਦੇ ਆ ਆਪਾਂ, ਪਰ ਜਿਹੜੀਆਂ ਚੀਜ਼ਾਂ ਪਿੰਡ 'ਚ ਲੱਗਣ ਵਾਲੀਆਂ ਉਹ ਵੀ ਨਹੀਂ ਕਰਦੇ।
ਹੂੰ ਹੂੰ
ਦੂਜੇ ਨੰਬਰ 'ਤੇ ਛੋਟਾ ਸਕੂਲ ਆ ਗਿਆ, ਸੜਕ 'ਤੇ ਆ, ਰੋਡ 'ਤੇ ਆ ਜਮਾਂ।
ਹੂੰ ਹੂੰ
ਉਹ ਪਿੰਡ ਚਾਹੀਦਾ ਸੀਗਾ, ਉਹ ਰੋਡ 'ਤੇ ਬਣਾ ਤਾ ਇਹਨਾਂ ਨੇ।
ਹੂੰ
ਠੀਕ ਹੈ, ਮੰਨ ਕੇ ਨੁਕਸਾਨ ਹੁੰਦੇ ਆ ਪਿੰਡ ਦਿਆਂ ਦੇ ਹੁੰਦੇ ਆ, ਬੋਲਣ ਵਾਲਾ ਕੋਈ ਨਹੀਂ ਗਾ, ਨਾ ਕੋਈ ਲੀਡਰ ਨਹੀਂ ਬੋਲਦਾ, ਕੁਛ ਨਹੀਂ ਬੋਲਦਾ ਕੋਈ ਵੀ।
ਹੂੰ ਹੂੰ। ਇਹ ਜਿਹੜੀ ਬੈਲਟ ਹੈ ਬਾਈ ਜੀ, ਬਾਈ ਜਿਹੜੀ ਆ ਬੈਲਟ ਹੈ ਆਪਣੀ, ਕਹਿੰਦੇ ਇਹ ਕੈਂਸਰ ਬੈਲਟ ਬਣੀ ਵੀ, ਲੱਗਦਾ ਸੱਚੀ ਗੱਲ ਹੈ ਇਹ?
ਹਾਂਜੀ।
ਤੇ ਇਹ ਦੋਸ਼ ਕੌਣ ਹੈ ਤੇ ਕਸੂਰਵਾਰ ਕੌਣ ਹੈ?
ਆ ਤੁਹਾਡੇ ਸਾਹਮਣੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਫਿਲਟਰ ਸਾਡਾ ਬੰਦ ਪਿਆ।
ਹੂੰ।
ਇਹ ਤਾਂ 10 ਤੋਂ ਪਿਆ, ਇਹ ਤਾਂ 10-12 ਸਾਲਾਂ ਦਾ ਪਿਆ,
ਇਹ ਤਾਂ 2010 ਤੋਂ ਪਿਆ ਕਹਿੰਦੇ,
ਹਾਂਜੀ।
ਇਹ ਤਾਂ 12 ਸਾਲਾਂ ਦਾ ਬੰਦ ਪਿਆ।
ਇਹ ਤਾਂ ਕਹਿੰਦੇ 2010-12 ਤੋਂ ਪਿਆ।
ਨਹੀਂ ਜੀ, ਆਪਾਂ ਚਲਾਇਆ, ਰਾਜੇ ਵੜਿੰਗ
ਹੂੰ
ਆਹ ਸਾਰੇ ਬੰਦੇ ਵੀ 2 ਸਾਲ ਚੱਲਿਆ
ਵੇਲੇ ਚੱਲਦਾ ਰਿਹਾ ਜੀ,
ਹੂੰ
ਰਾਜਾ ਵੜਿੰਗ ਵੇਲੇ
ਬੰਦਾ ਵੀ ਰੱਖਿਆ ਸੀ।
ਹੂੰ।
ਚੱਲਿਆ
ਆ, ਤੁਹਾਡੇ ਬੰਦੇ ਕਹਿੰਦੇ 2 ਸਾਲ ਚੱਲਿਆ ਮਸਾਂ
ਨਹੀਂ ਨਹੀਂ, ਕੌਣ ਕਹਿੰਦਾ?
ਅੱਛਾ, ਬੰਦਾ ਰੱਖਿਆ ਸੀ ਫਿਰ?
ਮੈਂ ਪੰਚਾਇਤ ਮੈਂਬਰ ਹਾਂ ਸਾਬਕਾ ਖੁਦ।
ਜੀ।
ਅੱਛਾ, ਚੱਲਦਾ ਰਿਹਾ
ਚੱਲਦਾ ਰਿਹਾ ਸੀ, ਚੱਲਦਾ ਰੱਖਿਆ ਜੀ।
ਚੱਲਦਾ ਰਿਹਾ, ਹੁਣ ਹੀ ਬੰਦ ਹੋਇਆ ਇਹ।
ਕਦੋਂ ਬੰਦ ਹੋਇਆ ਇਹ?
ਫਿਰ ਬੰਦਾ ਕਾ।
ਇਹ ਹੁਣੇ ਬੰਦ ਹੋਇਆ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ।
ਉਦੋਂ ਕੀ ਹੋ ਗਿਆ ਨੂੰ?
ਬਸ ਉਹ ਤਨਖਾਹ ਨਹੀਂ ਦਿੰਦੇ ਕਿਸੇ ਨੂੰ, ਕੋਈ ਕੁਛ ਨਹੀਂ।
ਇਹ ਤਾਂ ਹੁਣ ਉਹ ਜਵਾਬ ਦੇ ਸਕਦੇ ਜੀ।
ਉਹ ਤਨਖਾਹ ਨਹੀਂ ਭੱਜ ਗਿਆ ਬਸ ਬੰਦਾ,
ਹੂੰ।
ਪੰਚਾਇਤ ਕੋਲੇ ਕੁਛ ਨਹੀਂ
ਤੁਹਾਨੂੰ ਦੱਸਿਆ।
ਕਨੈਕਸ਼ਨ ਕੱਟਦਾ,
ਤਨਖਾਹ ਦੇਣ ਨੂੰ।
ਹੈਂ?
ਇਹ ਤਾਂ ਬਿੱਲ ਵੀ ਨਹੀਂ ਭਰਿਆ ਗਿਆ ਜੀ, ਕਨੈਕਸ਼ਨ ਵੀ ਕੱਟਿਆ ਹੋਇਆ ਜੀ।
ਕਨੈਕਸ਼ਨ ਵੀ ਕੱਟਦਾ ਜੀ ਇਹਦਾ।
ਅੱਛਾ, ਕਨੈਕਸ਼ਨ ਵੀ ਕੱਟਿਆ ਵਾ।
ਹਾਂਜੀ।
ਹਾਂ, ਜਦੋਂ ਕਿਸੇ ਨੇ ਕੋਈ ਬਿੱਲ ਨਹੀਂ ਤਾਰਿਆ, ਕੋਈ ਕੁਛ ਨਹੀਂ ਕੀਤਾ, ਉਹ ਕਨੈਕਸ਼ਨ ਕੱਟ ਗਏ।
ਹੂੰ
ਅਸੀਂ ਆਪਦੇ ਮਾੜਾ ਜਿਹਾ ਇੱਕ ਭੱਪੇ ਤੌਰ 'ਤੇ ਜੜਾ ਲਿਆ ਸੀਗਾ, ਦੁਬਾਰਾ ਫੇਰ ਕੱਟ ਗਏ, ਉਹਦੇ ਬਿੱਲ ਭਰੋ ਫੇਰ ਹੀ ਹੈ।
ਹੂੰ
ਐਂ ਹੁਣ ਸਿਫਾਰਸ਼ ਨਾਲ ਕਿੰਨਾ ਕੁ ਚਿਰ ਜੜਾ ਲਾਂਗੇ?
ਹੂੰ ਹੂੰ। ਲੈ,
ਜਿਉਂ ਇਹ ਸਰਕਾਰ ਆਈ ਇੱਧਰ ਤਾਂ ਮੁੜ ਕੇ ਖਿਆਲ ਹੀ ਹੈ ਨਹੀਂ ਜੀ ਇਹਨਾਂ ਦਾ।
ਅੱਛਾ, ਸਿਹਤ ਸਹੂਲਤਾਂ ਲਈ ਕੋਈ ਧਿਆਨ ਨਹੀਂ।
ਲੀਡਰ ਠੀਕ ਹੈ ਗੁਰੂ। ਨਾ ਨਾ ਜੀ, ਬੁਰਾ ਹਾਲ ਆ।
ਨਾ ਜੀ ਨਾ,
ਹੂੰ
ਸਾਡੇ
ਬੁਰਾ ਹਾਲ।
ਬਾਕੀ ਜਦੋਂ ਰਾਜਾ ਸੀਗਾ ਨਾ ਜੀ,
ਪਿੰਡ ਦੇ ਵਿੱਚ ਘੱਟੋ ਘੱਟ ਨਾ ਜੀ 100 ਮਰੀਜ਼ ਹੈ ਕੈਂਸਰ ਦਾ।
ਹੂੰ
ਮੈਂ ਨਾ ਵੀ ਰਾਜਾ ਸੀਗਾ, ਰਾਜੇ ਨੇ ਮੇਰੀ ਜਾਨ ਬਚਾਈ ਸੀਗੀ।
ਹੂੰ
ਰਾਜੇ ਵਰਗਾ ਬੰਦਾ ਹੈ ਨਹੀਂ, ਉਹ ਆ ਜੇ, ਉਹ ਹਰ ਇੱਕ ਬੱਚੇ ਤੋਂ ਲੈ ਕੇ ਬੁੱਢੇ ਤੀਕਰ ਗੱਲ ਸੁਣਦਾ।
ਹੂੰ। ਤੇ ਰਾਜਾ ਤਾਂ ਹੁਣ ਵੀ ਹੈਗਾ।
ਹੁਣ ਹੈਗਾ, ਪਰ ਸਰਕਾਰ ਆਮ ਆਦਮੀ ਦੀ ਆ, ਇਹ ਕੁਛ
ਹੂੰ।
ਪਹਿਲਾਂ ਤਾਂ ਸਰਕਾਰ ਵੀ ਰਾਜੇ ਦੀ ਸੀ।
ਕਰਨ ਨਹੀਂ ਦਿੰਦੀ,
ਪਤਾ ਸਰਕਾਰ ਵੀ ਰਾਜੇ ਦੀ ਸੀ।
ਬਾਈ ਜੀ, ਸਰਕਾਰ ਦੇ ਵਿੱਚ ਸਾਡੇ ਡਿਸਪੈਂਸਰੀ ਆ, ਪਸ਼ੂ ਹਸਪਤਾਲ,
ਕਰਨ ਨਹੀਂ ਦਿੰਦੀ।
ਹੂੰ
ਉਹਦੇ ਵਿੱਚ ਹੀ ਮੈਡਮ ਜੀ ਬਾਈ ਨੇ ਲਿਆਂਦੇ ਸੀ।
ਹੂੰ
ਉਹਨਾਂ ਦੀ ਸਰਕਾਰ 'ਚ ਕਾਂਗਰਸ ਦੀ 'ਚ ਅਸੀਂ ਬਿਲਡਿੰਗ ਵੀ ਬਣਵਾਈ ਹੈ।
ਹੂੰ।
ਹੁਣ ਤੁਸੀਂ ਚੈੱਕ ਕਰ ਲਓ, ਉੱਥੇ ਡਾਕਟਰ ਹੀ ਨਹੀਂ ਸਾਡੇ।
ਡਾਕਟਰ ਹੀ ਨਹੀਂ ਹੈਗਾ।
ਹਾਂਜੀ।
ਠੀਕ।
ਇਹ ਪਾਣੀ ਬਿਨਾਂ ਤਾਂ ਜੀ ਸਾਡੇ 100 ਮਰੀਜ਼ ਇਕੱਲਾ ਕੈਂਸਰ ਦਾ ਸਾਡੇ ਪਿੰਡ 'ਚ ਹੈ।
ਸਾਡੇ ਪਿੰਡ 'ਚ ਹੀ ਹੈਗਾ ਜੀ।
ਹਾਂਜੀ।
ਅੱਛਾ, ਮਤਲਬ 100।
ਹੁਣ ਉਹ ਸ਼ਾਬਾਸ਼ ਉਹ ਵਿਚਾਰੇ ਦੇ ਜਿਹੜਾ ਦੋਦੇ ਵਾਲਾ ਘਰੇ ਲਾ ਕੇ ਆਪਦਾ ਬਿੱਲ ਭਰਦਾ ਸਾਰਾ ਕੁਝ, ਸਾਰੇ ਦੋ ਪਿੰਡਾਂ ਨੂੰ ਪਾਣੀ ਦਿੰਦਾ ਉਹ ਫ੍ਰੀ ਸੇਵਾ ਉਹ ਬੰਦੇ ਦੀ।
ਸਾਰਾ ਫ੍ਰੀ ਸੇਵਾ ਕਰਦਾ ਵਿਚਾਰਾ, ਉਹ ਪਰਮਾਤਮਾ ਨੂੰ ਤੰਦਰੁਸਤੀ ਰੱਖੇ, ਆਪਾਂ ਤਾਂ ਨਹੀਂ।
ਬਾਕੀ ਇਹਨੇ ਡਿਮਾਂਡ ਰੱਖੀ, ਤੁਸੀਂ ਕਹਿੰਦੇ ਡਿਮਾਂਡ ਰੱਖੀ ਆ, ਅਸੀਂ ਮਤਾ ਪਾ ਕੇ ਪੰਚਾਇਤ ਵੱਲੋਂ ਹੀ ਜਿਹੜਾ ਇਹ 9ਵੇਂ ਮਹੀਨੇ 'ਚ ਜੀ।
ਕਦੋਂ ਪਾਇਆ? ਅੱਛਾ,
ਹਾਂਜੀ ਹਾਂਜੀ,
ਨੌਵੇਂ ਮਹੀਨੇ, ਇਸੇ ਨੌਵੇਂ ਮਹੀਨੇ ਸਤੰਬਰ
ਇਹਦਾ ਕੋਈ ਆਇਆ ਫਿਰ
ਐਸੇ 9ਵੇਂ ਮਹੀਨੇ 'ਚ।
ਆਇਆ ਕੋਈ ਰਿਜ਼ਲਟ ਇਹਦਾ?
ਨਹੀਂ, ਇਹ ਜਿਵੇਂ MP Sarabjit Singh ji Khalsa ਬਣੇ ਆ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਹਾਡੀ ਡਿਮਾਂਡ ਹੈ, ਅਸੀਂ RO filter ਦੀ ਮੰਗ ਰੱਖੀ ਆ ਉਹਨਾਂ ਕੋਲੇ,
ਹਾਂ।
ਹੂੰ।
ਵੀ ਹੁਣ ਦੇਖੋ ਚੋਣ ਜਾਬਤੇ ਤੋਂ ਬਾਅਦ ਉਹ ਇਹ ਮੰਗ 'ਤੇ ਗੌਰ ਕਰਕੇ ਸਾਨੂੰ ਦਿੰਦੇ ਆ ਨਹੀਂ ਦਿੰਦੇ।